ਮੁੰਡੇ ਕੁੜੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਹੱਥਾਂ ਦੇ ਵਿੱਚ ਹੱਥ ਪਾ ਕੇ ਤੁਰ ਫਿਰ ਰਹੇ ਆ। ਲਗਾਤਾਰ ਲੋਕ ਟੋਲਿਆਂ ਦੇ ਰੂਪ ਦੇ ਵਿੱਚ ਆ ਰਹੇ ਤੇ ਜਾ ਰਹੇ ਆ। ਚਾਰੇ ਪਾਸੇ ਹਾਸਾ ਠੱਠਾ, ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਕੋਈ ਇਧਰਲੇ ਪਾਸੇ ਸੈਲਫੀ ਕਰਵਾ ਰਿਹਾ ਤੇ ਕੋਈ ਇਧਰਲੇ ਪਾਸੇ ਗਰੁੱਪ ਫੋਟੋ ਕਰਵਾ ਰਿਹਾ। ਕੋਈ ਉੱਥੇ ਜਾ ਕੇ ਢਾਣੀ ਬਣਾ ਕੇ ਬੈਠਾ ਤੇ ਕੋਈ ਪਰਲੇ ਪਾਰ ਜਾ ਕੇ ਢਾਣੀ ਬਣਾ ਕੇ ਬੈਠਾ। ਕੋਈ ਘਰ ਦੇ ਵਿੱਚੋਂ ਖਾਣ ਪੀਣ ਦਾ ਸਮਾਨ ਲਿਆ ਕੇ ਇੱਥੇ ਪਿਕਨਿਕ ਮਨਾ ਰਿਹਾ ਤੇ ਕੋਈ ਇਸ ਥਾਂ ਦੇ ਉੱਤੇ ਪਿਕਨਿਕ ਮਨਾ ਰਿਹਾ। ਇਹ ਮੈਂ ਨਾ ਤਾਂ ਗੱਲ ਕਰ ਰਿਹਾ ਕਿਸੇ ਆਮ ਪਾਰਕ ਦੀ, ਨਾ ਮੈਂ ਗੱਲ ਕਰ ਰਿਹਾ ਕਿਸੇ ਮੈਰਿਜ ਪੈਲਸ ਦੀ, ਨਾ ਮੈਂ ਕਿਸੇ ਹੋਰ ਥਾਂ ਦੀ ਗੱਲ ਕਰ ਰਿਹਾ। ਇਹ ਮੈਂ ਜਲਿਆਂਵਾਲੇ ਬਾਗ ਦੀ ਗੱਲ ਕਰ ਰਿਹਾ, ਜਿਹੜੇ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਵਾਰ ਫਿਰ ਮੈਂ ਆਪਣੇ ਪਰਿਵਾਰਕ ਮੈਂਬਰਾਂ ਨਾਲ, ਆਪਣੇ ਦੋਸਤਾਂ ਦੇ ਨਾਲ ਜਾ ਕੇ ਆਇਆ। ਯਕੀਨ ਮੰਨਿਓ, 2-3 ਮਹੀਨੇ ਪਹਿਲਾਂ ਵੀ ਜਦੋਂ ਗਏ ਸੀ, ਉਦੋਂ ਵੀ ਮਨ ਦੇ ਇਹੀ ਭਾਵ ਸੀ ਕਿ ਜਲਿਆਂਵਾਲਾ ਬਾਗ ਨੂੰ ਅਸੀਂ ਆਸ਼ਕੀ ਦਾ ਅੱਡਾ ਬਣਾਤਾ, ਅਸੀਂ ਮਟਰ ਗਸ਼ਤੀ ਦਾ ਅੱਡਾ ਬਣਾਤਾ, ਅਸੀਂ ਤੋਰੇ ਫੇਰੇ ਦਾ ਅੱਡਾ ਬਣਾਤਾ, ਅਸੀਂ ਇੰਜੋਇਮੈਂਟ ਦਾ ਜ਼ਰੀਆ ਬਣਾਤਾ। ਅਸੀਂ ਕਦੇ ਸੋਚਿਆ ਹੀ ਨਹੀਂ ਕਿ 13 ਅਪ੍ਰੈਲ ਤੇ 1919 ਨੂੰ ਰੌਲਟ ਐਕਟ ਦੇ ਖਿਲਾਫ ਇਕੱਠੇ ਹੋਏ ਸੀਗੇ ਜਿਹੜੇ ਸਾਡੇ ਲੋਕ, ਜਿਹੜੇ ਸਾਡੇ ਪੰਜਾਬੀ, ਉਹਨਾਂ ਦੇ ਹਿੱਕਾਂ ਦੇ ਵਿੱਚ ਗੋਲੀਆਂ ਕਿਵੇਂ ਵੱਜੀਆਂ, ਉਹਨਾਂ ਨੇ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲਾਂ ਕਿਵੇਂ ਮਾਰੀਆਂ। ਤੇ ਮੈਂ ਇੱਕ ਗੱਲ ਹੋਰ ਵੇਖ ਕੇ ਹੈਰਾਨ ਹੋ ਗਿਆ, ਜਿੰਨੇ ਉੱਥੇ ਕੁੱਲ ਲੋਕ ਸਨ, ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਸੂਬਿਆਂ ਦੇ ਵਿੱਚੋਂ ਆਏ ਜਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਆਏ ਸੀ, ਤਾਂ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਪਰ ਜਦੋਂ ਮੈਂ ਗੌਰ ਨਾਲ ਦੇਖਿਆ, ਤੁਸੀਂ ਆਹ ਉੱਤੇ ਵੀਡੀਓ ਦੇ ਵੀ ਵੇਖ ਲਓ ਚੱਲਦੀ ਹੋਈ, ਜਿਹੜੀ ਇਹ ਕਲਿੱਪ ਮੈਂ ਰਿਕਾਰਡ ਕੀਤੀ ਆ, ਉੱਥੇ ਵੀਡੀਓ ਬਣਾ ਨਹੀਂ ਸਕੇ, ਮੈਂ ਕਿਹਾ ਚਲੋ ਕਲਿੱਪ ਰਿਕਾਰਡ ਕਰ ਲੈਂਦੇ ਆ। ਜਿਹੜੀ ਇਹ ਕਲਿੱਪ ਆ, ਤੁਸੀਂ ਇਹਨੂੰ ਜ਼ੂਮ ਕਰਕੇ ਦੇਖਿਓ, ਕਲੋਜ਼ ਕਰਕੇ ਦੇਖਿਓ। ਜਿੰਨੇ ਟੋਟਲ ਉੱਥੇ ਲੋਕ ਆਏ ਆ, ਕੁੱਲ ਲੋਕ ਆਏ ਆ, ਉਹਦੇ ਵਿੱਚੋਂ 80% ਗੈਰ ਪੰਜਾਬੀ ਆ। 75 ਤੋਂ ਲੈ ਕੇ 80% ਉੱਥੇ ਗੈਰ ਪੰਜਾਬੀ ਆ। ਚਲੋ ਮੈਂ ਇਕੱਲੇ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਦਾ, ਸ਼ਹੀਦ ਸਭ ਦੇ ਸਾਂਝੇ ਹੁੰਦੇ ਆ। ਉੱਥੇ ਪੰਜਾਬੀਆਂ ਦੀ ਗਿਣਤੀ ਨਾਮਾਤਰ ਆ, ਕਿਉਂਕਿ ਪੰਜਾਬੀ ਕਦੇ ਸਿੱਖਣਾ ਚਾਹੁੰਦੇ ਹੀ ਨਹੀਂ। ਪੰਜਾਬੀ ਆਪਣੇ ਇਤਿਹਾਸ ਵੱਲ, ਆਪਣੇ ਅਤੀਤ ਵੱਲ ਝਾਤ ਮਾਰਨੀ ਚਾਹੁੰਦੇ ਹੀ ਨਹੀਂ। ਪੰਜਾਬੀਆਂ ਨੂੰ ਇਸ ਗੱਲ ਦੇ ਨਾਲ ਸਰੋਕਾਰ ਹੀ ਕੋਈ ਨਹੀਂ ਕਿ ਸਾਡੇ ਆਪਣੇ ਇੱਥੇ ਕਿਸ ਤਰੀਕੇ ਨਾਲ ਖੂਹ ਦੇ ਵਿੱਚ ਛਾਲਾਂ ਮਾਰ ਗਏ, ਕਿਉਂ ਜਨਰਲ ਡਾਇਰ ਦੇ ਵੱਲੋਂ ਗੋਲੀਆਂ ਚਲਵਾਈਆਂ ਗਈਆਂ, ਇੱਥੇ ਵਾਪਰਿਆ ਕੀ ਸੀਗਾ 1919 ਦੇ ਵਿੱਚ। ਪੰਜਾਬੀਆਂ ਦਾ ਇਸ ਗੱਲ ਦੇ ਨਾਲ ਕੋਈ ਸਰੋਕਾਰ ਨਹੀਂ ਆ। ਪੰਜਾਬੀ ਬਸ ਇੱਕ ਅਸੀਂ ਧੱਕੜ ਹੁੰਨੇ ਆ, ਅਸੀਂ ਫੱਟੇ ਚੱਕ ਦਿੰਨੇ ਆ, ਅਸੀਂ ਐਂ ਯੋਧੇ ਹੁੰਨੇ ਆ, ਆਹ ਗੱਲਾਂ ਆਪਾਂ ਕਰੀ ਜਾਂਦੇ, ਧੱਕੜ ਹੁੰਨੇ ਆ। ਧੱਕੜ ਪੁਣੇ ਵਾਲੀ ਥਾਂ ਦੇ ਉੱਤੇ ਗੱਲ ਦਿਖਾਵਾਂਗੇ, ਯੋਧਾਗਿਰੀ ਆਪਾਂ ਉੱਥੇ ਦਿਖਾਵਾਂਗੇ ਜਿੱਥੇ ਲੋੜ ਪਈ, ਤੇ ਤੁਰੇ ਫਿਰੇ ਐਵੇਂ ਦਿਖਾਈ ਜਾਈਏ। ਅਸੀਂ ਤਾਂ ਖਿੱਚ ਕੇ ਰੱਖਦੇ ਆ, ਖਿੱਚਾਂਗੇ ਉਦੋਂ ਜਦੋਂ ਕੰਮ ਨੂੰ, ਜਦੋਂ ਕਿਤੇ ਲੋੜ ਪਈ। ਪਰ ਪੰਜਾਬੀਆਂ ਨੇ ਆਪਣੇ ਇਤਿਹਾਸ ਨੂੰ ਕਦੇ ਸੰਭਾਲਿਆ ਨਹੀਂ, ਪੰਜਾਬੀਆਂ ਨੇ ਆਪਣੇ ਨਾਇਕਾਂ ਨੂੰ ਕਦੇ ਪਛਾਣਿਆ ਨਹੀਂ। ਉਹ ਜਿਹੜੀਆਂ ਕੰਧ ਦੇ ਉੱਤੇ ਗੋਲੀਆਂ ਲੱਗੀਆਂ, ਇੱਕ ਥਾਂ ਦੇ ਉੱਤੇ ਲਿਖਿਆ ਹੋਇਆ 36 ਗੋਲੀਆਂ ਲੱਗੀਆਂ, ਇੱਕ ਥਾਂ ਦੇ ਉੱਤੇ ਹੋਰ ਗਿਣਤੀ ਲਿਖੀ ਆ। ਉੱਥੇ ਫੱਟੀ ਦੇ ਉੱਤੇ ਲਿਖ ਕੇ ਲਾਇਆ ਹੋਇਆ, ਪਰ ਉੱਥੇ ਕੋਈ ਨਹੀਂ ਜਾਂਦਾ। ਜੇ ਦੇਖਦੇ ਆ, ਅੱਛਾ ਗੋਲੀਆਂ ਲੱਗੀਆਂ, ਉਹ ਨਿਸ਼ਾਨ ਬਣੇ ਹੋਏ, ਓਏ ਨਿਸ਼ਾਨ ਬਣੇ ਆ, ਅੱਛਾ ਆਹ ਵੀ ਨਿਸ਼ਾਨ ਬਣੇ ਹੋਏ, ਓਏ ਉੱਥੇ ਛਾਲਾਂ ਮਾਰੀਆਂ ਹੋਣੀਆਂ। ਹਰਲ ਹਰਲ ਕਰਕੇ ਆਪਾਂ ਫੋਟੋਆਂ ਖਿਚਵਾਈਆਂ ਤੇ ਫਿਰ ਵਾਪਸ ਆ ਗਏ। ਜਦੋਂ ਅਸੀਂ 1919 ਦੇ ਵਿੱਚ, ਇਹ ਕੋਈ ਇਹ ਨਹੀਂ ਵੀ ਪੰਜ ਸਦੀਆਂ ਪੁਰਾਣੀ ਤਾਂ ਗੱਲ ਹੈ ਨਹੀਂ, ਜਦੋਂ ਅਸੀਂ ਆਪਣੇ ਨਾਇਕਾਂ ਨੂੰ, ਜਦੋਂ ਅਸੀਂ ਆਪਣੇ ਪੰਜਾਬੀਆਂ ਨੂੰ, ਜਦੋਂ ਅਸੀਂ ਆਪਣੇ ਭਾਈਚਾਰੇ ਦੇ ਲੋਕਾਂ ਦੀਆਂ ਕੁਰਬਾਨੀਆਂ ਨੂੰ ਚੇਤੇ ਹੀ ਨਾ ਕਰਾਂਗੇ, ਇਹਨਾਂ ਪਾਰਕਾਂ ਵਰਗੀਆਂ ਥਾਵਾਂ ਨੂੰ ਕਦੇ ਚੇਤੇ ਨਾ ਕਰਾਂਗੇ, ਇੱਥੇ ਜਾਵਾਂਗੇ ਹੀ ਨਾ, ਤੇ ਫਿਰ ਭਾਈ ਸਾਡਾ ਹੋਣਾ ਤੇ ਨਾ ਹੋਣਾ ਇੱਕ ਬਰਾਬਰ ਆ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਕਿ ਸਰਕਾਰਾਂ ਨੇ ਆਹ ਕੁਝ ਕੀਤਾ, ਇਹ ਗੱਲ ਸੱਚੀ ਆ ਵੀ ਅੱਜ ਜਲਿਆਂਵਾਲਾ ਬਾਗ ਆਮ ਪਾਰਕ ਆ, ਇਹਦੇ ਵਿੱਚ ਕੋਈ ਵੀ ਤੁਹਾਨੂੰ ਸ਼ਹੀਦਾਂ ਵਾਲੀ ਗੱਲ ਨਜ਼ਰ ਨਹੀਂ ਆਉਂਦੀ।
ਜਦੋਂ ਤੁਸੀਂ ਪਹਿਲਾਂ ਜਾਂਦੇ ਸੀਗੇ 15-20 ਸਾਲ ਪਹਿਲਾਂ ਜਾਂ 12 ਸਾਲ ਪਹਿਲਾਂ, ਉਦੋਂ ਤੁਹਾਨੂੰ ਜਦੋਂ ਉੱਥੇ ਪੈਰ ਰੱਖਦੇ ਸੀ ਨਾ, ਇਉਂ ਲੱਗਦਾ ਸੀ ਕਿ ਅਸੀਂ ਆਪਣਿਆਂ ਦੀ ਮਿੱਟੀ ਦੇ ਉੱਤੇ ਆ ਗਏ ਹਾਂ। ਇਸ ਥਾਂ ਦੇ ਉੱਤੇ, ਇਸ ਗਲੀ ਦੇ ਵਿੱਚ ਭੱਜ ਭੱਜ ਕੇ ਲੋਕਾਂ ਨੇ, ਆਪਣਿਆਂ ਨੇ ਸਾਡਿਆਂ ਨੇ ਗੋਲੀਆਂ ਤੋਂ ਬਚਣ ਦੇ ਲਈ ਉਹ ਖੂਹ ਦੇ ਵਿੱਚ ਛਾਲਾਂ ਮਾਰੀਆਂ। ਅੱਜ ਉੱਥੇ ਉਹ ਝਲਕਾਰਾ ਹੈ ਨਹੀਂ, ਅੱਜ ਤੁਹਾਨੂੰ ਉਹ ਅਹਿਸਾਸ ਉੱਥੇ ਹੁੰਦਾ ਹੀ ਨਹੀਂ। ਉਹਦਾ ਕਾਰਨ ਇਹ ਆ ਕਿ ਇੱਥੇ ਨਵੀਨੀਕਰਨ ਦੇ ਨਾਂ ਦੇ ਉੱਤੇ ਜਿਹੜੀ ਜੜ ਪੱਟੀ ਗਈ ਆ, ਜੋ ਤੁਹਾਡੀ ਫੀਲਿੰਗ ਦੀ ਜੜ ਪੱਟੀ ਗਈ ਆ, ਜੋ ਤੁਹਾਡੇ ਅਤੀਤ ਦੀ ਵਿਰਾਸਤ ਦੀ ਜੜ ਪੱਟੀ ਗਈ ਆ, ਜੋ ਤੁਹਾਡੀ ਸ਼ਹੀਦਾਂ ਦੀ ਕੁਰਬਾਨੀਆਂ ਵਾਲੀ ਭਾਵਨਾ ਦੀ ਜੜ ਪੱਟੀ ਗਈ ਆ, ਉੱਥੇ ਤੁਸੀਂ ਜਾਂਦੇ ਹੋ, ਜਿਵੇਂ ਬਾਕੀ ਤੁਸੀਂ ਐਂ ਕਰੋ, ਮਾਡਲ ਟਾਊਨ ਦੇ ਪਾਰਕ ਚਲੇ ਜਾਓ, ਤੁਸੀਂ ਆਪਦੇ ਸ਼ਹਿਰ ਦੇ ਕਿਸੇ ਵੀ ਪਾਰਕ ਚਲੇ ਜਾਓ, ਜੇ ਸੈਲਫੀਆਂ ਹੀ ਕਰਨੀਆਂ, ਜੇ ਰੀਲਾਂ ਹੀ ਬਣਾਉਣੀਆਂ, ਆਹ ਦੇਖੋ ਤੁਸੀਂ ਉੱਤੇ ਵੀਡੀਓ ਚੱਲ ਰਹੀ ਆ, ਇਹਦੇ ਉੱਤੇ ਇੱਕ ਥਾਂ ਦੇ ਉੱਤੇ ਲਿਖ ਕੇ ਲਾਇਆ ਹੋਇਆ ਕਿ ਇੱਥੇ ਰੀਲਾਂ ਬਣਾਉਣੀਆਂ ਸਖਤ ਮਨਾ ਹਨ। ਮਤਲਬ ਰੀਲਾਂ ਬਣਾਉਂਦੇ ਆ, ਆਪਾਂ ਤਾਂ ਲਿਖਿਆ ਨਾ ਉੱਥੇ, ਮਤਲਬ ਇਹ ਵੀ ਸਰੋਕਾਰ ਸਾਡਾ ਕੋਈ ਨਹੀਂ। ਚਲੋ ਅਸੀਂ ਮੰਨੀਏ ਵੀ ਭਾਈ ਜਿਹੜੇ ਗੈਰ ਪੰਜਾਬੀ ਆ, ਉਹਨਾਂ ਨੂੰ ਤਾਂ ਇਸ ਗੱਲ ਦਾ ਇਲਮ ਨਹੀਂ ਹੋਣਾ, ਉਹ ਤਾਂ ਆਏ ਘੁੰਮਣ ਫਿਰਨ ਦੇ ਲਈ ਆ। ਉਹ ਕਹਿੰਦੇ ਵੀ ਚਲੋ ਦਰਬਾਰ ਸਾਹਿਬ ਵੀ ਚੱਲੇ ਆ, ਦੁਰਗਿਆਣਾ ਮੰਦਿਰ ਵੀ ਚੱਲੇ, ਯਾਰ ਜਲਿਆਂਵਾਲਾ ਬਾਗ਼ ਵੀ ਜਾ ਆਉਂਦੇ, ਚਲੋ ਰੀਟਰੀਟ ਸੈਰਾਮਨੀ ਵੀ ਦੇਖ ਆਉਂਦੇ ਆ। ਸਾਨੂੰ ਤਾਂ ਪੰਜਾਬੀਆਂ ਨੂੰ ਇਸ ਗੱਲ ਦੀ ਅਕਲ ਹੋਣੀ ਚਾਹੀਦੀ ਆ। ਮੈਂ ਆਪਦੇ ਅੱਖੀਂ ਦੇਖ ਕੇ ਆਇਆ, ਪੰਜਾਬੀਆਂ ਦੇ ਮਨ ਦੇ ਵਿੱਚ ਫੀਲਿੰਗ ਨਾਂ ਦੀ ਕੋਈ ਚੀਜ਼ ਨਹੀਂ। ਕੋਈ 1% ਪੰਜਾਬੀ ਉੱਥੇ ਹੋਣਗੇ ਜਿਹੜੇ ਕਿ 2-4 ਘੰਟੇ ਖੜ੍ਹ ਕੇ ਮਹਿਸੂਸ ਕਰਦੇ ਹੋਣਗੇ ਅੱਖਾਂ ਬੰਦ ਕਰਕੇ ਵੀ ਯਾਰ ਸਾਡੇ ਆਪਣਿਆਂ ਦੇ ਇਸ ਥਾਂ ਦੇ ਉੱਤੇ ਗੋਲੀਆਂ ਵੱਜੀਆਂ, ਸਾਡੇ ਆਪਣਿਆਂ ਦੇ ਉੱਤੇ ਅਤਿਆਚਾਰ ਹੋਇਆ, ਬੇਕਸੂਰਾਂ ਦੇ ਉੱਤੇ ਅਤਿਆਚਾਰ ਹੋਇਆ। ਤੇ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ 95% ਪੰਜਾਬੀਆਂ ਨੂੰ ਰੋਲਟ ਐਕਟ ਬਾਰੇ ਵੀ ਨਹੀਂ ਪਤਾ। ਜਿਹੜੇ ਐਕਟ ਦੇ ਖਿਲਾਫ ਉੱਥੇ ਇਕੱਠ ਹੋਇਆ ਸੀ, ਤੁਹਾਨੂੰ ਉਹਦੇ ਬਾਰੇ ਵੀ ਨਹੀਂ ਪਤਾ, ਤੁਹਾਨੂੰ ਉੱਥੋਂ ਦੇ ਇਤਿਹਾਸਕ ਮਹੱਤਤਾ ਦੀ ਨਹੀਂ ਪਤਾ, ਤੁਹਾਨੂੰ ਆਪਣਿਆਂ ਦੇ ਵੱਲੋਂ ਜਾਨਾਂ ਦਿੱਤੀਆਂ ਉਹਦਾ ਨਹੀਂ ਪਤਾ, ਤੇ ਤੁਹਾਨੂੰ ਫਿਰ ਪਤਾ ਕਿਹੜੀ ਗੱਲ ਦਾ? ਪੰਜਾਬੀਆਂ ਨੂੰ ਆਪਣੇ ਆਪ ਨੂੰ ਸਵਾਲ ਕਰਨ ਦੀ ਲੋੜ ਹੈ। ਸਰਕਾਰਾਂ ਨੇ ਸਾਡੇ ਅਤੀਤ ਨੂੰ ਕੁਚਲਿਆ। ਸਰਕਾਰਾਂ ਚਾਹੁੰਦੀਆਂ ਹੀ ਇਹ ਆ ਕਿ ਭਾਈ ਪੰਜਾਬੀਆਂ ਦਾ ਇਤਿਹਾਸ, ਸਿੱਖਾਂ ਦਾ ਇਤਿਹਾਸ ਜਾਂ ਪੰਜਾਬ ਦੇ ਬਾਕੀ ਵਸਨੀਕਾਂ ਦਾ ਇਤਿਹਾਸ, ਇਹਦੇ ਉੱਤੇ ਪੋਚਾ ਫਿਰ ਜੇ। ਪਰ ਆਪਾਂ ਆਪ ਵੀ ਤਾਂ ਕਦੇ ਸੰਭਾਲਿਆ ਨਹੀਂ, ਆਪਾਂ ਕਦੇ ਜਾਣਨ ਦੀ ਇੱਛਾ ਕੀਤੀ, ਆਪਾਂ ਇਤਿਹਾਸ ਦੀ ਕਦੇ ਕਿਤਾਬ ਪੜ੍ਹੀ ਆ? ਮੇਰੀ ਸਾਰੇ ਹੀ ਪੰਜਾਬੀਆਂ ਨੂੰ ਜਿਹੜੇ ਅੱਜ ਇਸ ਪ੍ਰੋਗਰਾਮ ਨੂੰ ਦੇਖ ਰਹੇ, ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਇੱਕ ਸਵਾਲ ਆ ਕਿ ਕੀ ਤੁਸੀਂ ਕਦੇ ਇਤਿਹਾਸ ਦੀ ਕਿਤਾਬ ਪੜ੍ਹੀ ਆ? ਕੀ ਤੁਸੀਂ 1919 ਦੇ ਉਸ ਵੇਲੇ ਨੂੰ ਜਾਣਦੇ ਹੋ? ਜਾਂ ਤੁਸੀਂ ਇੱਕ ਲੇਖ ਦੇ ਰੂਪ ਦੇ ਵਿੱਚ ਨਿੱਕੀ ਜਿਹੀ ਗੱਲ ਪੜ੍ਹੀ? ਕੀ ਤੁਹਾਨੂੰ ਲੋੜ ਮਹਿਸੂਸ ਹੁੰਦੀ ਹੈ ਵੀ ਭਾਈ ਅਸੀਂ ਪੰਜਾਬ ਦਾ ਇਤਿਹਾਸ, ਸਿੱਖ ਇਤਿਹਾਸ, ਪੰਜਾਬ ਦਾ ਅਤੀਤ, 1947 ਤੋਂ ਪਹਿਲਾਂ ਦਾ ਪੰਜਾਬ, ਵਰਤਮਾਨ ਪਰਿਸਥਿਤੀਆਂ ਦੇ ਵਿੱਚ ਪੰਜਾਬ, ਕਦੇ ਇਹਦੇ ਗੱਲ ਵੱਲ ਆਪਾਂ ਗੌਰ ਕੀਤੀ? ਆਪਾਂ ਕੀਤੀ ਹੀ ਨਹੀਂ, ਕਿਉਂਕਿ ਅਸੀਂ ਜੰਮੇ ਜਮਾਏ ਸਿੱਖੇ ਸਿਖਾਏ ਆ, ਅਸੀਂ ਜਮਾਂਦਰੂ ਸਿੱਖੇ ਸਿਖਾਏ ਆ। ਸਾਨੂੰ ਸਿੱਖਣ ਦੀ ਲੋੜ ਕੋਈ ਨਹੀਂ, ਸਾਡੇ ਉੱਤੇ ਅਸਰ ਕੋਈ ਨਹੀਂ ਵੀ ਸਾਡੇ ਨਾਲ ਅਤੀਤ ਦੇ ਵਿੱਚ ਹੋਇਆ ਕੀ ਕੀ ਆ। ਜਿਹੜੀਆਂ ਕੌਮਾਂ, ਜਿਹੜੇ ਲੋਕ ਆਪਣੇ ਅਤੀਤ ਨੂੰ ਵਿਸਾਰ ਦਿੰਦੇ ਆ, ਉਹ ਚੇਤੇ ਰੱਖਣ ਯੋਗ ਹੁੰਦੇ ਵੀ ਨਹੀਂ, ਤੇ ਸਾਨੂੰ ਪੰਜਾਬੀਆਂ ਨੂੰ ਆਉਂਦੇ ਸਮੇਂ 'ਚ ਕਿਸੇ ਨੇ ਚੇਤੇ ਨਹੀਂ ਕਰਨਾ। ਮੈਂ ਮਾਫੀ ਚਾਹੁੰਦਾ, ਵੱਖ-ਵੱਖ ਧਾਰਮਿਕ ਥਾਵਾਂ ਦੇ ਵੱਲ ਜਾ ਕੇ ਦੇਖੋ, ਮੈਨੂੰ ਕਦੇ-ਕਦੇ ਇਹ ਲੱਗਦਾ ਵੀ ਜੇਕਰ ਪੰਜਾਬ ਦੇ ਵਿੱਚ ਅੱਜ ਮਰਦਮਸ਼ੁਮਾਰੀ ਹੋ ਜਾਏ, ਜੇਕਰ ਅੱਜ ਗਿਣਤੀ ਹੋ ਜਾਏ, ਤਾਂ ਕਿਤੇ ਇਹ ਨਾ ਹੋਵੇ ਸਿੱਖ ਆਉਂਦੇ ਸਮੇਂ ਦੇ ਵਿੱਚ ਘੱਟ ਗਿਣਤੀ ਦੇ ਵੱਲ ਹੁਣੇ ਹੀ ਵੱਧ ਰਹੇ ਆ। ਤੁਸੀਂ ਜਲਿਆਂਵਾਲੇ ਬਾਗ਼ ਦੇ ਵਿੱਚ ਜਾਂਦੇ ਹੋ, ਉੱਥੇ ਪੰਜਾਬੀ ਨਾ ਮਾਤਰ ਆ, 25% ਵੀ ਨਹੀਂ ਆ। ਤੁਸੀਂ ਕਿਸੇ ਹੋਰ ਧਾਰਮਿਕ ਥਾਂ ਦੇ ਵੱਲ ਜਾਓ, ਤੁਹਾਨੂੰ ਪੰਜਾਬੀ ਦਿਸਦੇ ਹੀ ਨਹੀਂਗੇ।
ਉੱਥੇ ਹਿੰਦੀ ਬੋਲਣ ਵਾਲਿਆਂ ਦੀ ਭਰਮਾਰ ਆ। ਸਾਨੂੰ ਕੋਈ ਇਤਰਾਜ਼ ਨਹੀਂਗਾ, ਉਹ ਤਾਂ ਆਏ ਆ ਘੁੰਮਣ ਫਿਰਨ ਦੇ ਲਈ। ਜੇ ਮੰਨ ਲਓ ਅਸੀਂ ਮਹਾਰਾਸ਼ਟਰ ਦੇ ਵੱਲ ਜਾਈਏ, ਅਸੀਂ ਕਿਸੇ ਹੋਰ ਸੂਬੇ ਦੇ ਵੱਲ ਜਾਈਏ, ਅਸੀਂ ਵੀ ਤਾਂ ਘੁੰਮਣ ਫਿਰਨ ਦੇ ਲਈ ਜਾਂਦੇ ਆ। ਉਹ ਤਾਂ ਚਲੋ ਘੁੰਮਣ ਫਿਰਨ ਦੀ ਮਨਸ਼ਾ ਦੇ ਨਾਲ ਆਏ ਆ, ਅਸੀਂ ਕਾਹਦੇ ਲਈ ਜਾਂਦੇ ਆ? ਸਾਨੂੰ ਕਿਹੜੀ ਗੱਲ ਦਾ ਪਤਾ? ਜਿੰਨੀ ਦੇਰ ਤੱਕ ਪੰਜਾਬੀ ਆਪਣੇ ਇਤਿਹਾਸ ਨੂੰ ਪੜ੍ਹਨਗੇ ਨਹੀਂ ਤੇ ਪੰਜਾਬੀ ਪੜ੍ਹਨ ਦੀ ਮੱਸ ਨਹੀਂ ਰੱਖਣਗੇ, ਇਹੋ ਜਿਹੀਆਂ ਇਤਿਹਾਸਕ ਥਾਵਾਂ ਅਯਾਸ਼ੀ ਦੇ, ਮਟਰ ਗਸ਼ਤੀ ਦੇ ਤੇ ਆਸ਼ਕੀ ਦੇ ਅੱਡੇ ਬਣਦੀਆਂ ਰਹਿਣਗੀਆਂ। ਵੈਸੇ ਕੌੜੀ ਗੱਲ ਆ, ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ ਵੀ ਅਸੀਂ ਕਿੰਨੀ ਕੁ ਸ਼ਰਧਾ ਨਾਲ ਜਾਂਦੇ ਆ। ਆਪਦੇ ਆਪ ਦੇ ਵੱਲ ਝਾਤ ਮਾਰ ਕੇ ਦੇਖ ਲਓ, ਕਿੰਨੇ ਕੁ ਅਸੀਂ ਸ਼ਰਧਾ ਭਾਵਨਾ ਦੇ ਵਿੱਚ ਗੁੜਚ ਹੁੰਦੇ ਆ ਜਦੋਂ ਕਿਸੇ ਗੁਰਦੁਆਰੇ ਵੱਲ ਜਾਂਦੇ ਆ, ਮੰਦਿਰ ਦੇ ਵਿੱਚ ਜਾਂਦੇ ਨਤਮਸਤਕ ਹੋਣ ਦੇ ਲਈ, ਕਿੰਨੀ ਕੁ ਸ਼ਰਧਾ ਭਾਵਨਾ ਸਾਡੇ ਵਿੱਚ ਡੁੱਲ ਡੁੱਲ ਕੇ ਪੈਂਦੀ ਹੁੰਦੀ ਆ। ਮਸਜਿਦ ਦੇ ਵਿੱਚ ਜਾਂਦੇ ਆ, ਕਿੰਨੀ ਕੁ ਭਾਵਨਾ ਡੁੱਲ ਡੁੱਲ ਕੇ ਪੈਂਦੀ ਹੁੰਦੀ ਆ। ਅਸੀਂ ਜਾਂਦੇ ਹੀ ਇਸ ਗੱਲ ਕਰਕੇ ਵੀ ਚਲੋ ਆਊਟਿੰਗ ਕਰ ਆਉਂਦੇ ਆ। ਸਾਡੇ ਲਈ ਤਾਂ ਇੱਕ ਤਮਾਸ਼ਾ ਬਣ ਕੇ ਰਹਿ ਗਿਆ। ਉੱਥੇ ਜਾਵਾਂਗੇ, ਘੁੰਮ ਫਿਰ ਕੇ ਆਵਾਂਗੇ, ਨਾਲੇ ਯਾਰ ਮੱਥਾ ਟੇਕ ਆਵਾਂਗੇ, ਹੋਰ ਨਹੀਂ ਕੁਛ ਤਾਂ ਚਲੋ ਆਊਟਿੰਗ ਹੀ ਕਰ ਆਵਾਂਗੇ। ਯਾਰ ਘੁੰਮੇ ਫਿਰੇ ਨੂੰ ਚਿੱਤ ਹੋ ਗਿਆ, ਨਾਲੇ ਉੱਥੇ ਲੰਗਰ ਪ੍ਰਸ਼ਾਦਾ ਛਕ ਆਵਾਂਗੇ, ਨਾਲੇ ਮੱਥਾ ਟੇਕ ਲਾਂਗੇ, ਨਾਲੇ ਯਾਰਾਂ ਦੋਸਤਾਂ ਦੇ ਨਾਲ ਖਿੜ ਖੱਪ ਕਰ ਲਾਂਗੇ। ਸਾਡੇ ਹਿੱਸੇ ਦੇ ਵਿੱਚ ਪੰਜਾਬੀਆਂ ਦੇ ਆਹ ਗੱਲਾਂ ਰਹਿ ਗਈਆਂ। ਸਰਕਾਰਾਂ ਗਲਤ ਹਨ ਇਹ ਸਾਨੂੰ ਪਤਾ, ਪਰ ਆਪਾਂ ਆਪ ਚੰਗੇ ਨਹੀਂ, ਸਾਨੂੰ ਇਸ ਗੱਲ ਦਾ ਪਤਾ ਨਹੀਂ। ਜਿੰਨੀ ਦੇਰ ਤੱਕ ਪੰਜਾਬੀ ਆਪਦਾ ਸਵੈ ਚਿੰਤਨ ਨਹੀਂ ਕਰਦੇ ਕਿ ਅਸੀਂ ਆਪਣੇ ਸ਼ਹੀਦਾਂ ਦੀ ਗੱਲ ਕਿਵੇਂ ਕਰਨੀ ਆ, ਅਸੀਂ ਆਪਣੇ ਯੋਧਿਆਂ ਨੂੰ ਸਲਾਮ ਕਿਵੇਂ ਕਰਨੀ ਆ, ਅਸੀਂ ਯੋਧਿਆਂ ਨੂੰ ਲੀਜੈਂਡ ਕਿਵੇਂ ਮੰਨਣਾ, ਅਸੀਂ ਉਹਨਾਂ ਨੂੰ ਨਾਇਕ ਕਿਵੇਂ ਮੰਨਣਾ, ਓਨੀ ਦੇਰ ਤੱਕ ਪੰਜਾਬੀਆਂ ਦਾ ਕੱਖ ਨਹੀਂ ਬਣਨਾਗਾ। ਆਹ ਦੇਖੋ, 26 ਜਨਵਰੀ ਦੇ ਮੌਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਮੂਰਤੀ ਨੂੰ ਤੋੜਿਆ ਗਿਆ। 24 ਸਕਿੰਟ ਦੀ ਵੀਡੀਓ ਵਾਇਰਲ ਹੋਈ ਹੈ ਤੇ 8-9 ਹਥੌੜੇ ਮਾਰ ਕੇ ਉਹਨੇ ਆਦਮ ਕੱਦ ਜਿਹੜਾ ਬੁੱਤ ਲੱਗਾ ਹੋਇਆ ਉਹਨੂੰ ਤੋੜ ਦਿੱਤਾ। ਤੇ ਇਹ ਬੰਦੇ ਨੂੰ ਆਪਾਂ ਕੀ ਕਹੀਏ? ਅਕਲ ਆਪਾਂ ਨੂੰ ਦੁੱਕੀ ਦੀ ਨਹੀਂ, ਪੜ੍ਹਦੇ ਆਪਾਂ ਹੈ ਨਹੀਂ, ਇਤਿਹਾਸ ਨਾਲ ਸੰਬੰਧ ਕੋਈ ਨਹੀਂ। ਆਪਾਂ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪੈਰ ਵਰਗੇ ਵੀ ਨਹੀਂ। ਜਿਹਦੇ ਅਸੀਂ ਪੈਰ ਵਰਗੇ ਨਹੀਂ, ਉਹਨੂੰ ਮੂਰਖ ਬੰਦੇ ਜਾ ਕੇ ਤੋੜਦੇ ਆ ਉਹਦੇ ਬੁੱਤ ਨੂੰ। ਪਰ ਗੱਲ ਹੈ ਵੀ ਅਸੀਂ ਕਦੇ ਅਪਣਾਇਆ ਨਹੀਂ ਕਿ ਭਾਈ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ, ਉਹਨਾਂ ਦੇ ਪੈਰ ਚਿੰਨ੍ਹਾਂ ਦੇ ਉੱਤੇ ਚੱਲਣਾ। ਸਾਨੂੰ ਇਸ ਗੱਲ ਦੀ ਕਦੇ ਲੋੜ ਨਹੀਂ ਮਹਿਸੂਸ ਹੋਈ। ਅਸੀਂ ਅਸਲ ਦੇ ਵਿੱਚ ਭਰੇ ਪੀਤੇ ਲੋਕ ਆ, ਅਸੀਂ ਭਰੇ ਭਾਂਡੇ ਲੋਕ ਨਹੀਂ ਆ। ਅਸਲ ਦੇ ਵਿੱਚ ਅਸੀਂ ਲੋਕ ਆ ਜਿਹੜੇ ਸਮਝਾਉਣ ਦੇ ਵਿੱਚ ਹੀ ਬਿਜ਼ੀ ਰਹਿ ਗਏ। ਤੇਰਾ ਫਰਜ਼ ਆ ਬਣਦਾ, ਤੈਨੂੰ ਐਂ ਕਰ ਲੈਣਾ ਚਾਹੀਦਾ, ਤੂੰ ਆਹ ਕਰਿਆ ਕਰ, ਤੂੰ ਐਂ ਕਿਉਂ ਨਹੀਂ ਕਰਦਾ। ਸਾਨੂੰ ਇਹ ਨਹੀਂ ਪਤਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਆਪ ਵੀ ਰੋਟੀ ਖਾਣ ਤੇ ਢਿੱਡ ਤੇ ਹੱਥ ਫੇਰਨ ਤੋਂ ਬਿਨਾਂ ਕੁਝ ਨਹੀਂ ਕੀਤਾ। ਮੈਂ ਜਲਿਆਂਵਾਲੇ ਬਾਗ ਦੇ ਵਿੱਚ ਜਾ ਕੇ, ਕਿਉਂਕਿ ਮੈਨੂੰ 3-4 ਮਹੀਨੇ ਵਿੱਚ ਦੋ ਵਾਰ ਜਾਣ ਦਾ ਮੌਕਾ ਮਿਲਿਆ ਆਪਦੇ ਵੱਖੋ ਵੱਖਰੇ ਦੋਸਤਾਂ ਦੇ ਨਾਲ, ਪਰ ਮੈਂ ਜਾ ਕੇ ਆਪਦੀ ਰਾਏ ਡਿਵੈਲਪ ਕਰਨ ਦੇ ਵਿੱਚ ਕਾਮਯਾਬ ਹੋਇਆ ਵੀ ਭਾਈ ਇੱਥੇ ਸਾਡਾ ਕੁਝ ਨਹੀਂ ਹੋ ਸਕਦਾ, ਕਿਉਂਕਿ ਸਾਡੇ ਵਿੱਚ ਸਿੱਖਣ ਦੀ ਜਗਿਆਸਾ ਹੀ ਹੈ ਨਹੀਂ, ਸਾਡੇ ਵਿੱਚ ਮੱਸ ਹੀ ਹੈ ਨਹੀਂ। ਜਦੋਂ ਸਾਡੇ ਅੰਦਰੋਂ ਸਿੱਖਣ ਦੀ ਮੱਸ ਮਰ ਜਾਂਦੀ ਹੈ, ਸਾਡੇ ਕੋਲੇ ਜਾਣਨ ਦੀ ਮੱਸ ਮਰ ਜਾਂਦੀ ਹੈ, ਉਦੋਂ ਫਿਰ ਤੁਸੀਂ ਲਾਸ਼ ਵਰਗੇ ਆ। ਮੈਨੂੰ ਕਦੇ ਕਦੇ ਲੱਗਦਾ ਵੀ ਸਾਡੇ ਭਾਈਚਾਰੇ ਦੇ ਬਹੁਤੇ ਲੋਕ ਲਾਸ਼ਾਂ ਵਰਗੇ ਆ। ਭਿੜਾ ਲਓ, ਧਰਮ ਦੇ ਨਾਂ ਤੇ ਸਿਆਪਾ ਕਰਾ ਲਓ ਖੜ੍ਹਾ ਕੋਈ ਨਾ ਕੋਈ, ਉੱਥੇ ਲੜ ਪਓ, ਉਹਨੂੰ ਧਮਕੀ ਦੇ ਦਿਓ, ਉਹਦੇ ਨਾਲ ਸਿੰਗ ਫਸਾ ਲਓ, ਉਹਨੂੰ ਗਾਲਾਂ ਕੱਢ ਲਓ, ਫੇਸਬੁੱਕ ਤੇ ਅਲੋਕਾਰੀਆਂ ਗੱਲਾਂ ਕਰ ਦਿਓ, ਇੰਸਟਾਗ੍ਰਾਮ ਦੇ ਉੱਤੇ ਰੀਲਾਂ ਪਾ ਲਓ। ਅਸੀਂ ਇਹਨਾਂ ਗੱਲਾਂ ਜੋਗੇ ਰਹਿ ਗਏ। ਸਾਨੂੰ ਨਹੀਂ ਪਤਾ ਵੀ ਜਲਿਆਂਵਾਲੇ ਬਾਗ ਦੇ ਵਿੱਚ ਕੀ ਹੋਇਆ। ਤੁਹਾਡੇ ਕੰਡਾ ਵੱਜਿਆ ਹੋਵੇ, 20 ਜਣਿਆਂ ਨੂੰ ਦੱਸਦੇ ਫਿਰਦੇ ਮੇਰੇ ਕੰਡਾ ਵੱਜਿਆ।
ਜਿਹੜੇ ਲੋਕ ਉਸ ਥਾਂ ਦੇ ਉੱਤੇ ਮਾਰੇ ਗਏ, ਸ਼ਹੀਦ ਹੋਏ, ਉਹਨਾਂ ਬਾਰੇ ਤੁਹਾਨੂੰ ਕੱਖ ਨਹੀਂ ਪਤਾ। ਰੌਲਟ ਐਕਟ ਦੇ ਬਾਰੇ ਜਿਹਨੂੰ ਜਿਹਨੂੰ ਪਤਾ ਉਹ ਆਪ ਦੱਸ ਦੇਵੇ। ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ, ਕਿਉਂਕਿ ਜੇ ਨਹੀਂ ਵੀ ਪਤਾ, ਆਪਾਂ ਕਦੇ ਗੂਗਲ ਦੇ ਉੱਤੇ ਜਾ ਕੇ ਉਹਦੇ ਬਾਰੇ ਸਰਚ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਬਾਕੀ ਵੀ ਤਾਂ ਉਰਲੀਆਂ ਪਰਲੀਆਂ ਦੇਖਦੇ ਹੀ ਆ। ਆਜੋ ਆਪਾਂ ਕੰਮ ਦੀਆਂ ਗੱਲਾਂ ਵੱਲ ਵੀ ਵਧੀਏ।